ਸਿਤਾ ਜੀ ਇਹੀ ਕਹਿਣਾ ਚਾਹਾਂਗੇ ਵੀ ਦੇਖੋ ਸਰਕਾਰਾਂ ਨੇ ਕਿਵੇਂ ਮਤਲਬ ਦੇਸ਼ ਦੀ ਜਨਤਾ ਨਾਲ ਧੱਕਾ ਕਰ ਰਹੀਆਂ ਜਿਹੜੇ ਅਫਸਰਾਂ ਨੇ ਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਅਸਥਰੂ ਬਸ ਦੇ ਗੋਲੇ ਛੱਡੇ ਸਾਡਾ 400 ਕਿਸਾਨ ਇਹਨਾਂ ਨੇ ਫੱਟੜ ਕੀਤਾ 6 ਕਿਸਾਨਾਂ ਦੀਆਂ ਅੱਖਾਂ ਚੜੀਆਂ ਗਈਆਂ ਬਹੁਤ ਸੇ ਕਿਸਾਨਾਂ ਦੇ ਕੰਨ ਬੋਲੇ ਹੋ ਗਏ ਜਿਨ੍ਹਾਂ ਨੂੰ ਸੁਣਾਈ ਨਹੀਂ ਦੇ ਰਿਹਾ ਜਿਹੜੇ ਅਫਸਰਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਨੂੰ ਹੀ ਹਰਿਆਣਾ ਸਰਕਾਰ ਨੇ ਸਿਫਾਰਿਸ਼ ਕੀਤੀ ਆ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕਰਨ ਦਾ ਵਰੀਦ ਬਿੱਟੂ ਆ ਜਿਹੜਾ ਉਹ ਕਿਸਾਨਾਂ ਪ੍ਰਤੀ ਆਪਾਂ ਦਰ ਭਾਸ਼ਾ ਬੋਲ ਰਿਹਾ ਉਹਨੂੰ ਚੇਤਾਵਨੀ ਦਿੰਨੇ ਆ ਵੀ ਜਿਵੇਂ ਅੱਕੇ ਤੇਰਾ ਨਿਕਲਣਾ ਬੰਦ ਕੀਤਾ ਸੀ ਹੁਣ ਵੀ ਤੇਰਾ ਨਿਕਲਣਾ ਬੰਦ ਕਰ ਦਿਆਂਗੇ ਵੀ ਇਹ ਜਦ ਕਦੇ ਕਹਿੰਦਾ ਕਿਸਾਨ ਇਹ ਬੇਲੜ ਨੇ ਕਦੇ ਕਹਿੰਦਾ ਵੀ ਇਸ ਕਿਰਪਾਨ ਲੈ ਕੇ ਨਹੀਂ ਦਿੱਲੀ ਜਾ ਸਕਦੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਸਾਡੇ 70% ਕਿਸਾਨ ਵੀਰ ਨੇ ਜਿਹੜੇ ਉਹ ਅੰਮ੍ਰਿਤਧਾਰੀ ਸਿੰਘ ਨੇ ਕਿ ਉਹ ਦਿੱਲੀ ਜਾਣ ਲਈ ਸ੍ਰੀ ਸਾਹਿਬ ਲਾਗੇ ਜਾਣਗੇ ਇਹ ਹੈ ਹੀ ਸਾਲਾ ਦੋਗੁਲਾ ਇਹਦਾ ਬੁੱਜੜ ਦਾ ਪੋਤਾ ਇਹ ਤੇ ਅਸੀਂ ਇਹ ਸਰਕਾਰ ਨੂੰ ਯਾਦ ਕਰਾਵਾਂਗੇ ਵੀ ਅਸੀਂ ਆਜ਼ਾਦ ਹਾਂ ਤੇ ਜਿਹੜਾ ਗੁਲਾਮੀ ਦੀਆਂ ਬੇੜੀਆਂ ਪਾਈਆਂ ਜਾ ਰਹੀਆਂ ਨੇ ਅਸੀਂ ਕਦੇ ਨਹੀਂ ਇਹ ਬਖਸ਼ਾਂਗੇ। ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਦੇ ਸੱਦੇ ਤੇ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਕੇਂਦਰ ਸਰਕਾਰ ਖਿਲਾਫ ਜਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸੈਂਕੜੇ ਦੀ ਸੰਖਿਆ ਵਿੱਚ ਪਹੁੰਚੇ ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਅਤੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ। ਇਜ਼ਰਾਨ ਉਹਨਾਂ ਨੇ ਇਹ ਵੀ ਕਿਹਾ ਕਿ 15 ਅਗਸਤ ਨੂੰ ਦੇਸ਼ਪਰ ਵਿੱਚ ਜ਼ਿਲ੍ਹਾ ਹੈੱਡਕੁਆਰਟਰ ਤੇ ਟਰੈਕਟਰ ਮਾਰਚ ਕੀਤਾ ਜਾਵੇਗਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕਿਸਾਨ ਅਗਵਾ ਵਲੋਹਰ ਕੀ ਕਿਹਾ ਗਿਆ। ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ ਵੀ ਦੇਖੋ ਸਰਕਾਰਾਂ ਨੇ ਕਿਵੇਂ ਮਤਲਬ ਦੇਸ਼ ਦੀ ਜਨਤਾ ਨਾਲ ਧੱਕਾ ਕਰ ਰਹੀਆਂ। ਜਿਹੜੇ ਅਫਸਰਾਂ ਨੇ ਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਅਥਰੂ ਪੈਸੇ ਦੇ ਗੋਲੇ ਛੱਡੇ। ਸਾਡਾ 400 ਕਿਸਾਨ ਇਹਨਾਂ ਨੇ ਫੱਟੜ ਕੀਤਾ, 6 ਕਿਸਾਨਾਂ ਦੀਆਂ ਅੱਖਾਂ ਚੜੀਆਂ ਗਈਆਂ, ਬਹੁਤ ਸੇ ਕਿਸਾਨਾਂ ਦੇ ਕੰਨ ਬੋਲੇ ਹੋ ਗਏ ਜਿਨ੍ਹਾਂ ਨੂੰ ਸੁਣਾਈ ਨਹੀਂ ਦੇ ਰਿਹਾ। ਜਿਹੜੇ ਆਫਸਰਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਨੂੰ ਹੀ ਹਰਿਆਣਾ ਸਰਕਾਰ ਨੇ ਸਿਫਾਰਿਸ਼ ਕੀਤੀ ਆ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕਰਨ ਦਾ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮਤਲਬ ਇਹ ਪੁੱਤਰਾ ਫੂਕਣ ਜਿਹੜਾ ਹਰਿਆਣਾ ਸਰਕਾਰ ਤੇ ਮੋਦੀ ਸਰਕਾਰ ਦਾ ਪੁੱਤਰਾ ਫੂਕਣ ਆ ਇਹ ਤੁਸੀਂ ਇਹ ਕਰਨ ਬਿੱਟੂ ਦੀ ਫੋਟੋ ਭਲਾਈ ਹੋਈ ਹੈ ਆ ਰਵਰੀਤ ਬਿੱਟੂ ਆ ਜਿਹੜਾ ਉਹ ਕਿਸਾਨਾਂ ਪ੍ਰਤੀ ਆ ਭੱਦਰ ਭਾਸ਼ਾ ਬੋਲ ਰਿਹਾ ਉਹਨੂੰ ਚੇਤਾਵਨੀ ਦਿੰਨੇ ਆ ਵੀ ਜਿਵੇਂ ਅੱਗੇ ਤੇਰਾ ਨਿਕਲਣਾ ਬੰਦ ਕੀਤਾ ਸੀ ਹੁਣ ਵੀ ਤੇਰਾ ਨਿਕਲਣਾ ਬੰਦ ਕਰ ਦਿਆਂਗੇ ਜਿਹੜੇ ਇਹ ਪੁੱਠੇ ਸਿੱਧੇ ਬਿਆਨ ਦਿੰਦਾ ਉਹਦੇ ਤੋਂ ਇਹ ਬਾਹਰ ਜਾਵੇ ਇਹਨੂੰ ਸਾਡੀ ਸਖਤ ਚੇਤਾਵਨੀ ਆ ਵੀ ਇਹ ਜਦ ਕਦੇ ਕਹਿੰਦਾ ਕਿਸਾਨ ਇਹ ਬੇਲੜ ਨੇ ਕਦੇ ਕਹਿੰਦਾ ਵੀ ਇਸ ਛਰਪਾਨ ਲੈ ਕੇ ਨਹੀਂ ਦਿੱਲੀ ਜਾ ਸਕਦੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਸਾਡੇ 70% ਕਿਸਾਨ ਵੀਰ ਨੇ ਜਿਹੜੇ ਉਹ ਅੰਮ੍ਰਿਤਧਾਰੀ ਸਿੰਘ ਨੇ ਕਿ ਉਹ ਦਿੱਲੀ ਜਾਣ ਲਈ ਸ੍ਰੀ ਸਾਹਿਬ ਲਾ ਕੇ ਜਾਣਗੇ ਇਹ ਹੈ ਹੀ ਸਾਲਾ ਦੋਗਲਾ ਇਹਦਾ ਬੁੱਚੜ ਦਾ ਪੋਤਾ ਇਹ ਪਹਿਲਾਂ ਵੀ ਉਹਦੇ ਦਾਦੇ ਨੇ ਇਹੀ ਕੁਛ ਪੰਜਾਬ ਨਾਲ ਕੀਤਾ ਇਹ ਜਿਹੜਾ ਰਵਨੀਤ ਬਿੱਟੂ ਆ ਭਾਜਪੀ ਦੇ ਇਸ਼ਾਰੇ ਤੇ ਪੰਜਾਬ ਦਾ ਮਾਹੌਲ ਪੜਕਾਉਣ ਨੂੰ ਔਰ ਖਰਾਬ ਕਰਨਾ ਚਾਹ ਰਿਹਾ ਕਿਉਂਕਿ ਅੱਗੇ ਲੈਗ ਚਣਾ ਆ ਰਹੀਆਂ ਨੇ ਆ ਜਿਹੜੀਆਂ ਉਹਨੀਆਂ ਹਾਂ ਜੀ ਉਹਦੇ ਕਰਕੇ ਇਹ ਆਪਦੇ ਜਾਨੀ ਫਾੜੋ ਤੇ ਰਾਜ ਕਰੋ ਵਾਲੀ ਨੀਤੀ ਆ ਪਰ ਇਹ ਕਦੇ ਵੀ ਅਸੀਂ ਸਫਲ ਨਹੀਂ ਹੋ ਸਕਾਂਗੇ ਜੀ ਨਾਮ ਸਿੰਘ ਜੀ ਕੁਲਦੀਪ ਸਿੰਘ ਸੇਖੋ ਬਲਾਕ ਸਰਪੰਚ ਮਾਚੀਵਾੜਾ ਸੰਗਰਾਲਾ ਮੇਰਾ ਨਾਮ ਸੁਪਿੰਦਰ ਸਿੰਘ ਬੱਗਾ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਹਨਾਂ ਆ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹੜਾ ਬੀਜੇਪੀ ਸਰਕਾਰ ਅਸੀਂ 13 ਤੇ 14 ਫਰਵਰੀ ਤੇ 21 ਫਰਵਰੀ ਨੂੰ ਜਿੰਨੇ ਸਾਡੇ ਕਿਸਾਨ ਪੱਟੜ ਕੀਤੇ 21 ਤਰੀਕ ਨੂੰ ਸਾਡਾ ਸ਼ੁਭ ਕਰਨ ਕਿਸਾਨ ਸ਼ਹੀਦ ਵੀ ਕਰ ਦਿੱਤਾ ਗਿਆ ਤਾਂ ਸਾਡੇ 21 ਤਰੀਕ ਨੂੰ ਟਰੈਕਟਰ ਬੇਤਦਾਦ ਟਰੈਕਟਰ ਪੂਰੀ ਹਾਲਤ ਨਾਲ ਮਾੜੇ ਤਰੀਕੇ ਨਾਲ ਪੰਨ ਦਿੱਤੇ ਗਏ ਉਸ ਤੋਂ ਬਾਅਦ ਹੁਣ ਜਿਹੜੀ ਹਰਿਆਣਾ ਸਰਕਾਰ ਆ ਉਹ 6 ਆਫੀਸਰ ਨੂੰ ਰਾਸ਼ਟਰਪਤੀ ਅਵਾਰਡ ਦਿਵਾਉਣ ਜਾ ਰਹੀ ਆ ਉਸ ਦੇ ਵਿਰੋਧ ਵਿੱਚ ਅਸੀਂ ਅੱਜ ਇਹ ਜਿਹੜਾ ਪੁਤਲਾ ਮੋਦੀ ਸਰਕਾਰ ਦਾ ਹਰਿਆਣਾ ਸਰਕਾਰ ਦਾ ਫੂਕਣ ਆ ਰਹੇ ਆ ਤਾਂ ਉਹ ਦੋਸਤਾਂ ਵਿੱਚੋਂ ਅਸੀਂ ਇਹ ਚ ਪ੍ਰੋਗਰਾਮ ਦਿੱਤਾ ਇਕੱਠੇ ਹੋ ਕੇ ਇਹ ਸੰਯੁਕਤ ਤਸਰ ਮੋਰਚਾ ਗੈਰ ਰਾਜਨੀਤਿਕ ਅਤੇ ਕੇਐਮਐਮ ਦਾ ਪ੍ਰੋਗਰਾਮ ਸੀਗਾ ਤਾਂ ਉਹਦੇ ਤਹਿਤ ਅਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ 50 ਪਰਚੀ ਦਿੱਤੇ ਜਾ ਰਹੇ ਪਰਸ਼ਾ ਇਹ ਪੂਰਾ ਜੀ ਭਾਰਤ ਲੈਵਲ ਦੇ ਉੱਤੇ ਕਾਲ ਸਿਗੀ ساری ਭਾਰਤ ਦੇ ਵਿੱਚ ਪੂਰੇ ਦੇ ਕੀਤਾ ਜਾ ਰਿਹਾ ਹੈ ਤਾਂ ਪੰਜਾਬ ਲੈਵਲ ਤੇ ਨਹੀਂ ਹੈਗਾ ਜੀ ਇਹ ਤੇ ਵੱਖ-ਵੱਖ ਜਥੇਬੰਦੀ ਤੇ ਕਰ ਰਹੀ ਹੈ ਕਿ ਇਹ ਸਾਰੀਆਂ ਜਿਹੜੀਆਂ ਸਯੁਜਕਤ ਕਿਸਾਨ ਮੋਰਚਾ ਗੈਰ ਰਣਨੀਤੀ ਦੇ ਵਿੱਚ ਨੇ ਜਿਹੜੀਆਂ ਫੋਰਮ ਨੇ ਜਿਹੜੇ ਦੋਨੇ ਫੋਰਮ ਨੇ ਕੇਐਮਐਮ ਦੇ ਵਿੱਚੋਂ ਉਹ ਸਾਰੀਆਂ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਤੇ ਤੁਹਾਡੀ ਅਗਲੀ ਕੋਈ ਹੋਰ ਰਣਨੀਤੀ ਰਹੇਗੀ ਸਾਡੀ ਅਗਲੀ ਰਣਨੀਤੀ ਹੈ ਅਸੀਂ 15 15 ਅਕਤੂਬਰ ਨੂੰ ਅਸੀਂ ਟਰੈਕਟਰ ਮਾਰਚ ਵੱਡੇ ਪੱਧਰ ਤੇ ਕਾਫਲਿਆਂ ਦੇ ਰੂਪ ਚ ਲੱਗ-ਲੱਗ ਤਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰਾਂਗੇ ਤੇ ਅਸੀਂ ਇਹ ਸਰਕਾਰ ਨੂੰ ਯਾਦ ਕਰਾਵਾਂਗੇ ਵੀ ਅਸੀਂ ਆਜ਼ਾਦ ਆ ਤੇ ਜਿਹੜਾ ਗੁਲਾਮੀ ਦੀਆਂ ਬੇੜੀਆਂ ਪਾਈਆਂ ਜਾ ਰਹੀਆਂ ਨੇ ਅਸੀਂ ਕਦੇ ਨਹੀਂ ਇਹ ਬਖਸ਼ਾਂਗੇ ਅੱਜ ਜਦ ਨਾਲ ਬੁੱਕਲੇ ਮੁੱਕੇ ਜਾ ਰਹੇ ਨੇ ਡੀਸੀ ਨੂੰ ਮੰਗ ਪੱਤਰ ਵਗੈਰਾ ਤੇ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਸਾਡੀਆਂ ਥੋੜੀ ਜਿਹੀਆਂ ਲੁਧਿਆਣਾ ਜ਼ਿਲ੍ਹੇ ਦੀਆਂ ਜਿਹੜੀਆਂ ਦੋ ਕਿਸਮੱਸਿਆਵਾਂ ਨੇ ਉਸ ਦੇ ਤਹਿਤ ਅਸੀਂ ਮੰਗ ਪੱਤਰ ਦੇਣਾ ਅਦਰਵਾਜ਼ੇ ਉੱਪਰੋਂ ਕੋਈ ਕਾਲ ਨਹੀਂ ਮੰਗ ਪੱਤਰ ਨਹੀਂ ਇਹ ਜੇ ਮੋਰਚੇ ਸੰਬੰਧ ਵਿੱਚ ਕੋਈ ਨਹੀਂ ਹੈ